Living India News ਦੇ Punjab ਬੋਲਦਾ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਦੇ ਵਿੱਚ ਅਸੀਂ ਤੁਹਾਨੂੰ ਉਹ ਲੋਕਾਂ ਦੀਆਂ ਸਮੱਸਿਆਵਾਂ ਜਿਹੜੀ ਦਿਖਾਉਣੇ ਆ ਜਿਹੜੀਆਂ ਨਾਲ ਲੋਕ ਦੋ ਚਾਰ ਹੋ ਰਹੇ ਨੇ ਤੇ ਉਹਨਾਂ ਦੇ ਹੱਲ ਵੱਲ ਲੈ ਕੇ ਜਾਂਦੇ ਆ। ਅੱਜ ਅਸੀਂ ਸੰਗਰੂਰ ਦੇ ਵਾਰਡ ਨੰਬਰ ਬਾਈ ਦੇ ਵਿੱਚ ਜਿਹੜਾ ਅਜੀਤ ਨਗਰ ਕਲੋਨੀ ਦੀ ਜਿਹੜੀ ਇੱਕ ਤੁਹਾਨੂੰ ਸਮੱਸਿਆ ਦਿਖਾ ਰਹੇ ਹਾਂ ਇਸ ਸਮੇਂ, ਜਿਹੜਾ ਕਿ ਇਹ ਜਿਹੜਾ ਹਾਈਵੇ ਆ ਜਿਹੜਾ ਉਹ ਨਿਕਲਦਾ ਤੇ ਉਸ ਤੋਂ ਅੱਗੇ ਰੇਲਵੇ ਜਿਹੜਾ ਫਾਟਕ ਰੋਡ ਆ, ਰੇਲਵੇ ਰੋਡ ਜਿਹੜਾ ਇੱਥੋਂ ਦੀ ਮੌਜੂਦ ਹੈ। ਤੁਸੀਂ ਦੇਖੋ ਕਿ ਇੱਥੋਂ ਦੀ ਜਿਹੜੇ ਲੋਕ ਨੇ ਕਿਸ ਪ੍ਰਕਾਰ ਜਿਹੜੇ ਇਸ ਦੇ ਆਸ-ਪਾਸ ਦੇ ਲੋਕ ਨੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ, ਕਿਉਂਕਿ ਇੱਥੇ ਖੜਨਾ ਬੜਾ ਮੁਸ਼ਕਲ ਹੈ। ਇੱਥੋਂ ਗੰਦੀ ਬਦਬੂ ਆ ਜਿਹੜੀ ਉਹ ਲਗਾਤਾਰ ਇੱਥੋਂ ਆਉਂਦੀ ਰਹਿੰਦੀ ਹੈ। ਇਹ ਪਾਣੀ ਕੋਈ ਬਰਸਾਤ ਦਾ ਪਾਣੀ ਨਹੀਂ ਹੈਗਾ, ਹਾਲਾਂਕਿ ਜਿਹੜਾ ਟੂਟੀਆਂ ਦਾ ਪਾਣੀ ਜਿਹੜਾ ਮਿਊਨਿਸਪਲ ਕਮੇਟੀ ਦਾ ਜਿਹੜਾ ਉਹ ਪਾਣੀ ਪਹਿਲਾਂ ਜਦੋਂ ਟੂਟੀ ਆਉਂਦੀ ਹੈ ਤਾਂ ਜਲ ਸਪਲਾਈ ਵਿਭਾਗ ਵੱਲੋਂ ਪਾਣੀ ਦੀ ਸਪਲਾਈ ਦਿੱਤੀ ਜਾਂਦੀ ਹੈ, ਤਾਂ ਉਹ ਪਾਣੀ ਫਿਰ ਇਹਨਾਂ ਇਹ ਟੋਏ ਨੇ ਜਿਹੜੇ ਪੱਕੇ ਤੌਰ ਦੇ ਉੱਪਰ ਜਿਹੜੇ ਕਈ ਮਹੀਨਿਆਂ ਤੋਂ ਲਗਾਤਾਰ ਇੱਥੇ ਬਣੇ ਹੋਏ ਨੇ। ਤਾਂ ਇਹ ਤੁਸੀਂ ਦੇਖੋ, ਕਿਉਂਕਿ ਇਹ ਨਾਲ ਜਿਹੜੇ ਲੋਕਾਂ ਦੇ ਘਰ ਨੇ ਉਹ ਘਰਾਂ ਨੂੰ ਵੀ ਨੁਕਸਾਨ ਜਿਹੜਾ ਇਹ ਪਹੁੰਚ ਰਿਹਾ, ਕਿਉਂਕਿ ਨੀਹਾਂ ਦੇ ਵਿੱਚ ਜਿਹੜਾ ਪਾਣੀ ਪੈਂਦਾ, ਜਦੋਂ ਪਾਣੀ ਆਏਗਾ ਜਲ ਸਪਲਾਈ ਦੋ ਤਿੰਨ ਵਾਰ ਜਦੋਂ ਟੂਟੀ ਆਉਂਦੀ ਹੈ ਤਾਂ ਇੱਥੋਂ ਦੀ ਪਾਣੀ ਜਿਹੜਾ ਆਉਂਦਾ ਫਿਰ ਇਹ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਚਲਾ ਜਾਂਦਾ, ਜਿਸ ਦੇ ਨਾਲ ਇਹ ਸੜਕਾਂ ਵੀ ਟੁੱਟੀਆਂ ਨੇ, ਕਿਉਂਕਿ ਇੱਥੋਂ ਬੱਚੇ ਲੰਘਦੇ ਨੇ, ਬੱਚਿਆਂ ਦੇ ਆਉਣ ਜਾਣ ਦੇ ਲਈ ਸਕੂਲ ਨੂੰ ਜਦੋਂ ਜਾਂਦੇ ਨੇ ਜਾਂ ਆਮ ਰਾਹਗੀਰ ਜਾਂਦੇ ਨੇ ਤਾਂ ਕਾਫੀ ਸਮੱਸਿਆ ਜਿਹੜੀ ਦੇਖਣ ਨੂੰ ਜਿਹੜੀ ਮਿਲਦੀ ਹੈਗੀ, ਕਿਉਂਕਿ ਇੱਥੇ ਜਦੋਂ ਹੀ ਥੋੜੀ ਬਹੁਤ ਜਦੋਂ ਗਰਮੈਸ਼ ਹੋ ਜਾਂਦੀ ਹੈ ਤਾਂ ਬਦਬੂ ਆ ਜਿਹੜੀ ਉਹ ਇੱਥੇ ਮਾਰਨੀ ਸ਼ੁਰੂ ਹੋ ਜਾਂਦੀ ਆ। ਤਾਂ ਤਮਾਮ ਜਿਹੜੇ ਮੁਹੱਲੇ ਦੇ ਲੋਕ ਨੇ ਇਹ ਤੁਸੀਂ ਦੇਖ ਸਕਦੇ ਹੋਗੇ ਇਸ ਸਮੇਂ ਤਸਵੀਰਾਂ ਦੇ ਵਿੱਚ ਜਿਹੜੀਆਂ ਇੱਥੇ ਲੋਕ ਨੇ ਜਿਹੜੇ ਉਹ ਇੱਥੇ ਰੋਜ਼ ਇਸ ਤਰੀਕੇ ਦੇ ਨਾਲ ਪਰੇਸ਼ਾਨ ਨੇ ਤਾਂ ਇੱਥੇ ਪਹੁੰਚਦੇ ਨੇ। ਸਾਡੇ ਨਾਲ ਵਾਰਡ ਨੰਬਰ ਬਾਈ ਤੋਂ ਐਮਸੀ ਨੇ ਅਵਤਾਰ ਸਿੰਘ ਤਾਰਾ। ਅਵਤਾਰ ਜੀ, ਤੁਸੀਂ ਖੁਦ ਐਮਸੀ ਹੋਗੇ, ਤਾਂ ਇਹ ਕਿਸ ਪ੍ਰਕਾਰ ਦੀ ਜਿਹੜੀ ਸਮੱਸਿਆ ਇੱਕ ਮਹੀਨੇ ਤੋਂ ਲਗਾਤਾਰ ਇਹ ਟੁੱਟੀਆਂ ਸੜਕਾਂ ਨੇ, ਪਾਣੀ ਦੀ ਸਪਲਾਈ ਹੈ ਜਿਹੜੀ,
ਸਰ, ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਦੂਸਰੀ ਗੱਲ ਵੀ ਜਿਹੜੀ ਇਹ ਸਮੱਸਿਆ ਇਹ ਪਿਛਲੇ ਕਈ ਸਾਲਾਂ ਦੀ ਹੈ ਜੀ। ਇਹ ਜਦੋਂ ਬਰਸਾਤਾਂ ਪੈਂਦੀਆਂ ਨੇਗੀਆਂ, ਜਿਹੜੇ ਇਹ ਸੜਕ ਦੇ ਵਿੱਚ ਖੱਡੇ ਨੇਗੇ, ਵੱਡੇ ਵੱਡੇ ਟੋਏ ਨੇਗੇ, ਇਹ ਪਾਣੀ ਨਾਲ ਭਰ ਜਾਂਦੇ ਨੇ। ਉਸ ਤੋਂ ਬਾਅਦ ਜਿਹੜੀ ਇੱਧਰ ਸਾਈਡ ਤੇ ਥੋੜੀ ਬਹੁਤੀ ਜਗ੍ਹਾ ਬਚਦੀ ਹੈ, ਉਹ ਗਾਰਾ ਹੋ ਜਾਂਦਾ ਹੈਗਾ, ਕਿਉਂਕਿ ਇੱਧਰਲੇ ਪਾਸੇ ਕੱਚਾ ਹੈਗਾ, ਇੱਧਰਲੇ ਪਾਸੇ ਜਿਹੜੀ ਹੈ ਸੜਕ ਹੈਗੀ, ਤੁਸੀਂ ਦੇਖ ਸਕਦੇ ਹੋ। ਵੀਰ ਜੀ, ਦੋ ਮਿੰਟ। ਉਹ ਇਹ ਪ੍ਰੋਬਲਮ ਇਹੀ ਹੈ ਵੀ ਸਾਡਾ ਵਾਰਡ ਆ ਜਿਹੜਾ, ਸਾਡੇ ਵਾਰਡ ਦੇ ਵਿੱਚ ਇੰਨੀ ਕੁ ਹੱਦ ਨਾਲੋਂ ਵੱਧ ਸਮੱਸਿਆ ਹੈ ਸੜਕ ਆ ਗਈ, ਇਹ ਇੱਥੋਂ ਤੋਂ ਲੈ ਕੇ ਲਾਈਨਾਂ ਦੇ ਨਾਲ ਨਾਲ ਸਟੇਸ਼ਨ ਵੱਲ ਜਾਂਦੀ ਆ। ਤੁਸੀਂ ਇੱਕ ਪਾਸੇ ਦੇਖ ਸਕਦੇ ਹੋ ਵੀ ਸਾਡੇ ਸੰਗਰੂਰ ਸਟੇਸ਼ਨ ਦੀ ਨੁਹਾਰ ਬਦਲਤੀ, ਕਿੰਨੇ ਕਰੋੜ ਰੁਪਇਆ ਲਾ ਕੇ ਪੂਰੀ ਉਹਦੀ ਬਾਹਰ ਤੱਕ ਮਤਲਬ ਚਰਚਾ ਹੋ ਰਹੀ ਆ, ਪਰ ਜਿਹੜੀ ਸਾਡੀ ਆ ਸੜਕ ਹੈਗੀ ਇਹਦੀ ਵੀ ਚਰਚਾ ਸਾਡੀ ਬਾਹਰ ਤੱਕ ਹੋ ਰਹੀ ਹੈ, ਕਿਉਂਕਿ ਅਸੀਂ ਬਹੁਤ ਵਾਰੀ ਮੈਂ ਇਹਦੇ ਕੰਪਲੇਂਟਾਂ ਦਿੱਤੀਆਂ ਨੇ ਹੈਗੀਆਂ, ਪ੍ਰਸ਼ਾਸਨ ਵੀ ਦਿੱਤੀਆਂ।
ਇਹ ਜਿਹੜੀ ਰੋਡ ਹੈ ਇਹ ਰੇਲਵੇ ਅੰਡਰ ਆਉਂਦੀ ਹੈ?
ਇਹ ਰੇਲਵੇ ਅੰਡਰ ਆਉਂਦੀ ਹੈ ਜੀ। ਰੇਲਵੇ ਨੂੰ ਮੇਰਾ ਲੈਟਰ ਦਿੱਤਾ ਹੋਇਆਗਾ, ਜਦੋਂ ਐਮਪੀ ਦੀਆਂ ਇਲੈਕਸ਼ਨਾਂ ਸੀਗੀਆਂ ਉਸ ਤੋਂ ਪਹਿਲਾਂ ਦਾ ਮੇਰਾ ਲੈਟਰ ਦਿੱਤਾ ਹੋਇਆਗਾ। ਮੈਂ ਜਾ ਕੇ ਖੰਨਾ ਖੰਨਾ ਸਾਹਿਬ ਦੇ ਦਫ਼ਤਰ ਦੇ ਕੇ ਆਇਆ ਸੀ। ਉਸ ਤੋਂ ਬਾਅਦ ਮੇਰਾ ਜਿਹੜਾ ਲੈਟਰ ਹੈਗਾ ਉਹਨਾਂ ਦੇ ਰਾਹੀਂ ਅੱਗੇ ਰੇਲ ਮੰਤਰੀ ਤੱਕ ਪਹੁੰਚਿਆ ਹੈਗਾ। ਹੁਣ ਵੀ ਮੇਰੀ ਕੱਲ ਪਰਸੋਂ ਅਸੀਂ ਮਿਲੇ ਸੀਗੇ, ਭੋਗ ਤੇ ਮਿਲੇ ਸੀਗੇ, ਉੱਥੇ ਵੀ ਉਹਨਾਂ ਨਾਲ ਪੀਏ ਸਾਹਿਬ ਨਾਲ ਗੱਲ ਹੋਈ ਤੇ ਉਹ ਕਹਿੰਦੇ ਜੀ ਜਲਦੀ ਤੋਂ ਪਹਿਲਾਂ ਇਹ ਜਿਹੜੀ ਤੁਹਾਡੀ ਸੜਕ ਹੈਗੀ ਇਹਦਾ ਕੰਮ ਹੋ ਜਾਊਗਾ। ਪਰ
ਅਵਤਾਰ ਜੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹ ਰੇਲਵੇ ਦੇ ਅੰਦਰ ਅੰਡਰ ਜਿਹੜਾ ਇਹ ਪੂਰਾ ਰੋਡ ਆਉਂਦਾ ਹੈਗਾ, ਪਰ ਲੇਕਿਨ ਜਿਹੜੀ ਸਮੱਸਿਆ ਸ਼ੁਰੂ ਹੁੰਦੀ ਹੈ ਤਾਂ ਇਹ ਮਿਊਨਿਸਪਲ ਕਮੇਟੀ ਦੇ ਅੰਡਰ ਆਉਂਦੀ ਹੈ।
ਜਿੱਥੋਂ ਇਹ ਪਾਣੀ ਲੀਕੇਜ ਹੁੰਦਾ, ਜਿਹੜੀ ਜੜ ਕਹਿ ਲੈਂਦੇ ਇਹਦੀ, ਕਿਉਂਕਿ ਇਹਦੇ ਨਾਲ ਜਿਹੜੇ ਘਰ ਨੇ ਨਾਲ ਲੱਗਵੇਂ, ਇਹਨਾਂ ਨੂੰ ਘਰਾਂ ਨੂੰ ਵੀ ਤਾਂ ਖਤਰਾ।
ਜਿਹੜੇ ਮੇਰੇ ਵਾਰਡ ਦੇ ਵਿੱਚ ਮੈਂ ਇੱਕ ਐਮਸੀ ਹੈਗਾ ਜੀ, ਐਮਸੀ ਹੋਣ ਤੋਂ ਬਾਅਦ ਵੀ ਮੇਰੇ ਵਾਰਡ ਦੇ ਕੰਮ ਜਿਹੜੇ ਮਹਿਕਮਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਚਾਹੇ ਵਾਟਰ ਸਪਲਾਈ ਦੀ ਆ, ਸੀਵਰੇਜ ਬੋਰਡ ਦੀ ਆ, ਚਾਹੇ ਨਗਰ ਕੌਂਸਲ ਕਮੇਟੀ ਦੀ ਆ, ਉਹ ਕਰ ਨਹੀਂ ਰਹੇ। ਸਾਡੇ ਨਾਲ ਉਹ ਭੇਦਭਾਵ ਕਰ ਰਹੇ ਨੇਗੇ, ਸਾਡੇ ਸਲਮ ਏਰੀਆ ਨੇ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈਗਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਜਿਹੜੇ ਇੱਧਰ ਇਹ ਕੰਮ ਕਰਵਾ ਰਿਹਾ ਮੈਂ, ਸਾਡੇ ਕੋਈ ਸਰਕਾਰੀ ਪਲੰਬਰ ਨਹੀਂ ਹੁੰਦੇ, ਸਰਕਾਰੀ ਕੰਪਲੇਂਟਾਂ ਲਿਖਾਈਆਂ ਹੋਈਆਂ ਨੇਗੀਆਂ। ਆ ਮੈਂ
ਬਿਲਕੁਲ, ਆ ਸਾਫ਼ ਤੌਰ ਤੇ ਇੱਕ ਤਸਵੀਰ ਚਾਹੂੰਗਾ ਮੈਂ ਇੱਧਰ ਦਿਖਾਈ ਜਾਵੇ ਕੈਮਰਾਮੈਨ ਨੂੰ ਕਿ ਜਿਹੜਾ ਜਿਹੜਾ ਕੰਮ ਜਿਹੜਾ ਮਿਊਨਿਸਪਲ ਕਮੇਟੀ ਦਾ ਬਣਦਾ ਜਾਂ ਐਮਸੀ ਦਾ ਬਣਦਾ, ਐਮਸੀ ਨੇ ਉਹਨਾਂ ਤੱਕ ਆਵਾਜ਼ ਪਹੁੰਚਾਉਣੀ ਹੁੰਦੀ ਹੈ ਤਾਂ ਐਮਸੀ ਕਹਿ ਰਹੇ ਨੇ ਕਿ ਉਹ ਸੁਣਿਆ ਨਹੀਂ ਜਾਂਦਾ ਉਹਨਾਂ ਦਾ, ਇਹ ਪ੍ਰਾਈਵੇਟ ਤੌਰ ਤੇ।
ਅੱਠ ਹਜ਼ਾਰ ਰੁਪਏ ਤਨਖਾਹ ਕਹਿ ਦਈਏ ਸਾਨੂੰ ਮਿਲਦੀ ਹੈ, ਸਿਲਾਈ ਦਾ ਕੰਮ ਮੇਰਾ ਬੰਦ ਹੋ ਗਿਆ ਜੀ। ਮੈਂ ਖੁਦ ਆਪਣੇ ਦੇਖੋ ਜੀ ਪ੍ਰਾਈਵੇਟ ਬੰਦੇ ਲਗਾ ਕੇ, ਪ੍ਰਾਈਵੇਟ ਪਲੰਬਰ ਮਿਲਾ ਕੇ ਉਹਨਾਂ ਦੇ ਆ ਜਿਹੜਾ ਬਿੱਲ ਪਏ ਨੇਗੇ ਮੇਰੇ ਲਵੇ। ਆ ਦੱਸੋ ਜੀ, ਮੇਰੇ ਵਾਲੇ ਪਾਸੇ ਤਾਂ ਕੋਈ ਆਉਂਦਾ ਹੀ ਨਹੀਂਗਾ। ਹੁਣ ਇੱਥੋਂ ਪਾਣੀ ਦੀ ਲੀਕੇਜ ਹੈ ਜੀ, ਇਹ ਪਾਣੀ ਤਿੰਨ ਟਾਈਮ ਆਉਂਦਾ ਸਰ, ਸਵੇਰੇ ਪੰਜ ਤੋਂ ਨੌ ਵਜੇ ਤੱਕ ਆਉਂਦਾ, ਦੁਪਹਿਰ ਨੂੰ ਬਾਰਾਂ ਤੋਂ ਦੋ ਵਜੇ ਤੱਕ ਆਉਂਦਾ, ਸ਼ਾਮ ਨੂੰ ਫੇਰ ਪੰਜ ਤੋਂ ਨੌ ਵਜੇ ਤੱਕ ਆਉਂਦਾ। ਤਿੰਨੇ ਟਾਈਮ ਇਹ ਟੋਆ ਭਰਦਾ। ਜਿੰਨਾ ਟੋਆ ਭਰਨ ਤੋਂ ਬਾਅਦ ਜਿਹੜਾ ਸੜਕ ਤੇ ਪਾਣੀ ਆ ਜਾਂਦਾ ਇਹ, ਉਹ ਤੋਂ ਬਾਅਦ ਇਹ ਬੈਕ ਜਾਂਦਾ ਘਰਾਂ 'ਚ, ਪੀਣ ਵਾਲਾ ਪਾਣੀ ਹੈਗਾ, ਉਹਦੇ ਤੇ ਬਹੁਤ ਵੱਡੀ ਦਿੱਕਤ ਆਉਂਦੀ ਹੈ। ਸਾਡੇ ਬਿਮਾਰ ਹੋ ਰਹੇ ਨੇ ਅੱਜ ਕੱਲ੍ਹ, ਤੁਸੀਂ ਦੇਖ ਸਕਦੇ ਹੋ ਡੇਂਗੂ, ਚਿਕਨ।
ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਕਿਹੜਾ ਘਰ ਆ ਤੁਹਾਡਾ?
ਸਾਡਾ ਸੀ ਜੀ ਨਾਲ ਵੀ ਚ।
ਅੱਛਾ, ਕੀ ਕੀ ਸਮੱਸਿਆ ਆ ਰਹੀਆਂ ਨੇ ਤੁਹਾਨੂੰ ਇੱਥੇ?
ਸਮੱਸਿਆ ਬਹੁਤ ਆ ਜੀ, ਇਹ ਸੜਕ ਤਾਂ ਬਣੀ ਨਹੀਂ ਰਹੀ ਬਹੁਤ ਸਾਲਾਂ ਦੀ, ਠੀਕ ਹੈ ਨਾ? ਤੇ ਜਦੋਂ ਤਾਂ ਇਹ ਸੁੱਕ ਜਾਂਦੀ ਹੈ ਸੜਕ, ਉਦੋਂ ਤਾਂ ਇਹ ਮਿੱਟੀ ਬਹੁਤ ਘੱਟਾ ਉੱਡਦਾ, ਲੋਕਾਂ ਨੂੰ ਕ- ਬਹੁਤ ਬਿਮਾਰੀਆਂ ਲੱਗ ਰਹੀਆਂ ਨੇ ਲਵੇ ਲਾਉਣ। ਉਸ ਤੋਂ ਬਾਅਦ ਜਦੋਂ ਮੀਂਹ ਪੈ ਜਾਂਦਾ ਤਾਂ ਇਹ ਦਰਿਆ ਬਣ ਜਾਂਦੇ ਨੇ ਦਰਿਆ।
ਜਿਵੇਂ ਹੁਣ ਆਪਾਂ ਕਹਿ ਰਹੇ ਹੁਣ ਉਹ ਬਦਬੂ, ਬਹੁਤ ਗੰਦੀ ਬਦਬੂ ਆ ਰਹੀ ਹੈ।
ਉਹ ਕਣਕ ਦੀ ਗੱਡੀ ਲੱਗਦੀ ਹੈ, ਸਪੈਸ਼ਲ ਲੱਗਦੀਆਂ ਨੇ ਇੱਥੇ ਕਣਕ ਚੌਲਾਂ ਦੀਆਂ, ਉਹਦੇ ਕਰਕੇ ਡੁੱਲਣ ਕਰਕੇ ਬਹੁਤ ਜ਼ਿਆਦਾ ਸੜਿਆਣ ਮਾਰਦੀ ਆ, ਲੰਘ ਨਹੀਂ ਸਕਦਾ। ਅਸੀਂ ਘਰਾਂ
ਅੱਛਾ, ਰਸਤਾ ਅੱਗੇ ਇਹ ਜਿਹੜੀ ਸਪੈਸ਼ਲ ਲੱਗਦੀ ਹੈ ਰੇਲਵੇ ਲਾਈਨ ਦੇ ਨਾਲ ਉੱਥੇ ਜਾਂਦਾ।
ਇੱਥੋਂ ਹੀ ਜਾਂਦੀ ਆ ਸਪੈਸ਼ਲ ਸਾਰੀ, ਸਾਰੇ ਟਰੱਕਾਂ ਦੇ ਆਪਣੇ ਦਾਣਾ ਉਰੇ ਡਿੱਗਦਾ। ਉਹ ਤੋਂ ਬਾਅਦ ਇੰਨੀ ਗੰਦੀ ਬਦਬੂ ਮਾਰਦੀ ਆ ਨਾ ਵੀ ਲੰਘਣਾ ਮੁਸ਼ਕਲ ਹੋ ਜਾਂਦਾ ਸਾਨੂੰ। ਬਾਕੀ ਬੱਚਿਆਂ ਨੂੰ।
ਬੀਬੀ ਜੀ, ਕਿਵੇਂ ਦੇਖਦੇ ਹੋ ਉਰੇ, ਕਿਉਂਕਿ ਬੱਚੇ ਲੰਘਦੇ ਨੇ ਛੋਟੇ ਛੋਟੇ ਹੁਣ ਵੀ
ਜੀ ਬੁਰਾ ਹੀ ਹਾਲ ਹੈ, ਬਹੁਤ ਬੁਰਾ ਹਾਲ। ਨਿੱਕੇ ਨਿੱਕੇ ਬੱਚਿਆਂ ਨੂੰ ਟਿਊਸ਼ਨ ਛੱਡਣ ਜਾਂਦੇ ਆ।
ਡਿੱਗ ਗਿਆ ਤੇ ਇੱਥੇ ਪੈਰ ਪੈਰ ਤਿਲਸ ਗਿਆ, ਹੋਰ ਡਿੱਗ ਗਿਆ ਸੀ ਉਰੇ।
ਆਟੋ ਵਾਲਾ ਵੀ ਆਟੋ ਵਾਲਾ ਰੁੜ ਗਿਆ ਇੱਥੇ ਕੱਲ।
ਆਟੋ ਵਾਲੇ ਹੋਰ, ਹਾਂ, ਸਬਜ਼ੀ ਵਾਲੇ।
ਆਟੋ ਵਾਲਾ ਵੀ ਉਹ ਹੋ ਗਿਆ। ਸਾਨੂੰ ਤਾਂ ਬਹੁਤ ਦਿੱਕਤਾਂ ਨੇ ਵੀਰ ਜੀ। ਆਹ ਲਵੇ ਘਰ ਹੈ, ਟਰੱਕ ਚੱਲਦੇ ਨੇ ਉਦੋਂ ਰੇਤਾ ਚੱਲੂਗਾ, ਜੇ ਮਾੜਾ ਜਿਹਾ ਸੁੱਕਿਆ ਹੁੰਦਾ। ਜੇ ਉਹ ਹਟਦਾ ਤਾਂ ਪਾਣੀ ਦੀ ਦੇਖ ਲਓ ਕੀ ਪ੍ਰੋਬਲਮ, ਮੱਛਰ ਖਾਂਦੇ ਨੇ ਬੱਚਿਆਂ ਨੂੰ, ਆਪ ਨੂੰ ਵੀ ਬਿਮਾਰ, ਕਿ ਖੰਘ ਖਾਂਸੀ ਸਾਰੇ ਬੱਚੇ।
ਲੱਗਦਾ ਨਹੀਂ ਕਿ ਕਹਿੰਦੇ ਐਮਸੀ ਜਿੱਦਾਂ ਆਏ ਆਪੋ ਆਪਣੇ ਤੌਰ ਦੇ ਉੱਪਰ ਜਿਹੜਾ ਕੰਮ ਕਮੇਟੀ ਨੇ ਕਰ ਦੇਣਾ ਚਾਹੀਦਾ ਸੀ ਪਹਿਲ ਦੇ ਆਧਾਰ ਤੇ, ਉਹ ਨਹੀਂ ਹੋ ਰਿਹਾ ਹੈਗਾ?
ਹਾਂਜੀ, ਨਹੀਂ ਹੋ ਰਿਹਾ। ਉਹ ਇਹਨਾਂ ਦੀ ਤਾਂ ਸੁਣਦੇ ਹੀ ਨਹੀਂ ਹੈਗੇ, ਕਿਸੇ ਦੀ ਨਹੀਂ ਸੁਣਦੇ ਨਹੀਂ। ਐਪਲੀਕੇਸ਼ਨਾਂ ਕਰਦੇ ਰੇਲਵੇ ਵਾਲਿਆਂ ਨਾਲ ਵੀ ਜਾਇਆ ਆਏ ਅਸੀਂ, ਸਿੰਗਲੇ ਵਾਲੇ ਵੀ ਜਾਇਆ ਆਏ, ਉਹਦੇ ਲਈ ਵੀ ਜਾਇਆ ਆਏ, ਖੰਨੇ ਦਾ ਖੰਨਾ ਸਾਹਿਬ ਲਈ ਵੀ ਜਾਇਆ ਆਏ ਜੀ।
ਦਫ਼ਤਰ ਜਾਇਆ ਆਏ ਅਸੀਂ।
ਜਾਂਦੇ ਹਾਂ ਸਾਰੇ ਇਕੱਠੀਆਂ ਹੋ ਕੇ, ਬਹੁਤ ਵਾਰੀ ਗਿਆ।
ਸਾਰੀਆਂ ਇਕੱਠੀਆਂ ਹੋ ਕੇ ਆਟੋ 'ਚ ਕਿਰਾਇਆ ਭਰ ਕੇ ਜਾਂਦੇ, ਕੋਈ ਸੁਣਦਾ ਹੀ ਨਹੀਂ ਸਾਡੀ, ਜਮੇ ਨਹੀਂ ਸੁਣਦੇ।
ਸਾ- ਹਾਂ, ਸਾਡੀ ਉੱਥੇ ਵੀਡੀਓ ਬਣੀਆਂ ਹੋਣਗੀਆਂ, ਅਸੀਂ ਬਹੁਤ ਵਾਰੀ ਗਈਆਂ ਲੇਡੀਜ਼ ਇਕੱਠੀਆਂ ਹੋ ਕੇ, ਪਰ ਇਹ ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਵੀ।
ਛੋਟੇ ਛੋਟੇ ਬੱਚੇ ਟਿਊਸ਼ਨ ਛੱਡਣ ਜਾਂਦੇ ਨੇ।
ਹੂੰ ਸੜਕ ਦਾ ਤਾਂ ਇੰਨੀ ਬੁਰੀ ਹਾਲਤ ਕਰਕੇ ਨਾ, ਬਹੁਤ ਜ਼ਿਆਦਾ ਆ। ਹੱਥ ਬੰਨ ਕੇ ਸਾਡੇ ਇਹੀ ਘਰ ਆ ਸਾਡੇ ਆ ਜੀ ਸਾਰੇ।
ਇਹ ਘਰ ਘਰ ਕੀ ਨਾਮ ਹੈ ਇਹ?
ਰਾਤ ਬਰਾਤੇ ਜਾਂਦੇ ਤੇ ਤਾਂ ਡਿੱਗਣ ਦਾ ਡਰ ਹੈ ਬੁੱਢੀਆਂ ਢੇਰੀਆਂ ਨੂੰ, ਬੁੜੀਆਂ ਜਮੀ ਤੁਰ ਸਕਦੀਆਂ ਹੈਗੀਆਂ। ਹੋਰ।
ਆ ਮੈਂ ਇਹਨਾਂ ਦੇ ਕੋਲ ਹੈ ਜਿਹੜਾ ਜਿਹਾ ਉਹ ਹੋਇਆ ਪਿਆ।
ਬਿਲਕੁਲ ਬੀਬੀ, ਇਹ ਤੁਸੀਂ ਉਰੇ ਕੰਮ ਤੁਸੀਂ ਕਰਦੇ ਹੋ ਉਰੇ?
ਮੈਂ ਕਰਦੀ ਆ ਵੀਰੇ ਮੈਂ ਤਾਂ।
ਅੱਛਾ, ਫਿਰ ਜਿਵੇਂ ਹੁਣ ਆਪਾਂ ਆਪਾਂ ਦੇਖਦੇ ਹਾਂ ਉਰੇ, ਕਿਉਂਕਿ ਗਰਦ ਅ, ਜਿਹੜੀ ਅ, ਰੇਤਾ ਵੀ ਉੱਡਦਾ ਤੇ ਹੁਣ ਜਿਵੇਂ ਬਦਬੂ ਬਹੁਤ ਮਾਰਦੇ, ਫਿਰ ਤਾਂ ਕੰਮ ਕਰਨਾ ਬਹੁਤ ਮੁਸ਼ਕਲ ਹੁੰਦਾ ਹੋਵੇਗਾ।
ਹੋਗਾ ਤਾਂ ਵੀਰਾ, ਵੇਖ ਵੀ ਤੇਰੇ ਸ਼ਾਹ ਹੋਇਆ ਪਿਆ, ਗਲਾ ਖਰਾਬ ਹੋਇਆ ਪਿਆ ਇਹਦਾ।
ਤੁਹਾਡੇ ਕੋਲ ਕੰਮ ਲਈ ਵੀ ਨਹੀਂ ਕੀ ਆਉਂਦਾ ਹੋਣਾ, ਕਿਉਂਕਿ ਜੇ ਸਿਲਾਈ ਦਾ ਜੋ ਵੀ ਤੁਸੀਂ ਮਾੜਾ ਮੋਟਾ ਕੰਮ ਕਰ ਪੱਲੀ ਜੇ ਬਣਾਉਂਦੇ ਹੋ।
ਕੰਮ ਤਾਂ ਪੱਲੀ ਦਾ ਬਣਾਉਣੀ ਹੁੰਦੀ ਜੀ ਗੱਟੇ। ਹਾਂ ਜੀ।
ਭਾਜੀ ਕਿਵੇਂ, ਅ, ਕਿਉਂਕਿ ਇਹ ਤਾਂ ਬੜੀ ਅ, ਸਮੱਸਿਆ, ਜਿਵੇਂ ਆਪਾਂ ਹੁਣ ਵੀ ਖੜੇ ਆਂਗੇ, ਹੁਣ ਵੀ ਬਦਬੂ ਬਹੁਤ ਜ਼ਿਆਦਾ ਮਾਰਦੀ ਆ, ਪਾਣੀ ਲੀਕੇਜ ਹੋ ਰਿਹਾ, ਘਰਾਂ ਨੂੰ ਵੀ ਤਾਂ ਨੁਕਸਾਨ ਇਹਨਾਂ ਦੇ।
ਜਦੋਂ ਟਰੱਕ ਲੱਗਦੇ।
ਹਾਂਜੀ ਹਾਂਜੀ, ਬਹੁਤ ਬਦਬੂ ਮਾਰਦੀ ਹੈ, ਬਹੁਤ ਰਹਿਣਾ ਰਹਿਣਾ ਬਹੁਤ ਮੁਸ਼ਕਿਲ ਹੋਇਆ ਪਿਆ।
ਕਦੇ ਪਹੁੰਚ ਕਰੀ ਹੈ ਕਿਸੇ ਨਾਲ ਗੱਲਬਾਤ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ? ਜਿਵੇਂ ਹੁਣ ਕਹਿ ਰਹੇ ਤੁਹਾਡੇ ਤਾਂ ਖੁਦ ਐਮਸੀ ਕਹਿ ਰਹੇ ਨੇ ਕਿ ਕੰਮ ਆ ਜਿਹੜਾ ਉਹ ਪ੍ਰਾਈਵੇਟ ਤੌਰ ਤੇ ਪੈਸੇ ਦੇ ਕੇ ਕਰਾਉਣਾ ਪੈ ਰਿਹਾ।
ਹਾਂਜੀ ਹਾਂਜੀ, ਐਮ ਸੀ ਆਪ ਹੀ ਆਇਆ, ਉਹੀ ਲੈ ਕੇ ਆ ਰਹੇ ਨੇਗੇ।
ਹਾਂ, ਅਸੀਂ ਕਹਿੰਦੇ ਆ ਜੀ ਇਹਨੂੰ, ਐਮਸੀ ਨੂੰ ਕਹਿੰਦੇ ਆ ਜੀ। ਹਾਂ, ਬਸ ਆਈ ਆ ਵੀਰੇ, ਇੱਥੇ ਤਾਂ ਬਾਹਲਾ ਔਖਾ, ਮੇਰਾ ਤਾਂ ਗਲਾ ਖਰਾਬ ਹੋ ਗਿਆ।
ਬਿਲਕੁਲ ਸਾਫ਼ ਤੌਰ ਤੇ, ਕਿਉਂਕਿ ਇਹ ਸਮੱਸਿਆਵਾਂ ਨੇ ਜਿਹੜੀਆਂ ਉਹ ਹਰ ਗਲੀ ਦੇ ਕਹਿ ਸਕਦੇ ਹਾਂ ਹਰ ਸ਼ਹਿਰ ਦੀਆਂ ਹੁੰਦੀਆਂ ਨੇ। ਤਾਂ ਤਮਾਮ ਦੇਖੋ ਬੱਚੇ ਛੋਟੀ ਛੁੱਟੀ ਹੁੰਦੀ ਹੈ ਇੱਥੋਂ ਆਉਂਦੇ ਨੇ, ਜਿਵੇਂ ਬਦਬੂ ਮਾਰਦੇ, ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਰੇਲਵੇ ਰੋਡ ਹੈਗਾ, ਕਿਉਂਕਿ ਹਾਲਾਂਕਿ ਇਹ ਰੋਡ ਰੇਲਵੇ ਨੇ ਬਣਾਉਣਾ ਹੁੰਦਾ, ਪਰ ਲੇਕਿਨ ਜਿਹੜੀ ਇਹ ਸਪਲਾਈ ਹੈ ਇੱਥੋਂ, ਇਹ ਜਿਹੜੀ ਕਮੇਟੀ ਹੈ ਮਿਊਨਿਸਪਲ ਕਮੇਟੀ ਜਿਹੜੇ ਉਸ ਦੇ ਅੰਦਰ ਜਿਹੜਾ ਉੱਥੋਂ ਹੋਣਾ। ਹੁਣ ਦੇਖੋ ਤੁਸੀਂ, ਹੁਣ ਖੜੇ ਖੜੇ ਜਿਹੜਾ ਇੱਥੇ ਟਾਈਮ ਹੋਇਆਗਾ, ਇਹ ਵੀਡੀਓ ਤੁਸੀਂ ਦੇਖੋ ਕਿ ਪਾਣੀ ਲੀਕੇਜ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ, ਕਿਉਂਕਿ ਜਦੋਂ ਹੁਣ ਜਿਹੜੀ ਦੁਪਹਿਰ ਤੋਂ ਬਾਅਦ ਜਦੋਂ ਟੂਟੀ ਆਉਂਦੀ ਹੈ, ਪਾਣੀ ਸਪਲਾਈ ਜਿਹੜੀ ਸ਼ੁਰੂ ਹੁੰਦੀ ਹੈ, ਤਾਂ ਹੁਣ ਇੱਥੋਂ ਹੀ ਇਹ ਪਾਣੀ ਜਿਹੜਾ ਆਏਗਾ ਤੇ ਪਾਣੀ ਇਸ ਤੋਂ ਬਾਅਦ ਫਿਰ ਇਹ ਬਾਹਰ ਆਉਣਾ ਸ਼ੁਰੂ ਹੋ ਜਾਏਗਾ। ਪਰ ਦੇਖੋ ਇਸ ਇਲਾਕੇ ਦੇ ਵਿੱਚ ਇਹਨਾਂ ਦੇ ਬਿਮਾਰੀਆਂ ਫੈਲਣ ਦਾ ਡਰ ਵੀ ਹੈ, ਕਿਉਂਕਿ ਉਸ ਤੋਂ ਬਾਅਦ ਇਹੀ ਪਾਣੀ ਦੁਬਾਰਾ ਫਿਰ ਪਾਈਪਲਾਈਨ ਦੇ ਵਿੱਚ ਬੈਕ ਜਿਹੜਾ ਉਹ ਜਾ ਜਾ ਰਹੇਗਾ। ਇਸੇ ਤਰ੍ਹਾਂ ਜਾਂਦਾ ਜੀ
ਹਾਂਜੀ ਹਾਂ ਜੀ, ਇਸੇ ਤਰ੍ਹਾਂ ਜਾਂਦਾ ਜੀ ਪਾਣੀ, ਹਨਾ। ਜਦੋਂ ਟੂਟੀ ਪੱਕ ਗਈ, ਪੱਖੇ ਨੇ ਵਾਪਸ ਖਿੱਚ ਲੈਣਾ ਪਾਣੀ ਪਾਈਪਾਂ 'ਚ।
ਸਾਰਾ ਰੋਡ ਵਾਲਾ ਗੰਦਾ ਪਾਣੀ
ਗ- ਉਹ ਰੋਡ ਵਾਲਾ ਹੀ ਵਿੱਚ ਆਊਗਾ ਜੀ, ਜਿਹੜਾ ਟੋਏ ਵਾਲਾ ਪਾਣੀ ਹੈ ਇਹ ਸਾਰਾ ਵਿੱਚ ਜਾਊਗਾ, ਪਾਈਪਾਂ 'ਚ ਜਾਊਗਾ, ਇਹੀ ਸਾਡੇ ਪੀਣ ਨੂੰ ਜਾਊਗਾ ਟੈਂਕੀਆਂ 'ਚ, ਉਹੀ ਕੀੜਾ ਪੈਦਾ ਹੋਊਗਾ, ਉਹੀ ਬੱਚੇ ਬਿਮਾਰ ਹੁੰਦੇ ਹੈਗੇ।
ਇਹ ਫਿਰ ਇਹਦੇ ਵਿੱਚ ਇਹ ਤਾਂ ਤੁਹਾਡੇ ਫਿਰ ਬੜੇ ਇਲਾਕੇ ਨੂੰ ਬੜਾ ਨੁਕਸਾਨ ਹੋ ਰਿਹਾ।
ਬਹੁਤ ਜ਼ਿਆਦਾ ਹੋ ਰਿਹਾ ਜੀ, ਤਿੰਨ ਮਹੀਨੇ ਹੋ ਗਏ ਰੋਜ਼ ਇਹਨਾਂ ਨੂੰ ਸ਼ਿਕਾਇਤ ਕਰਦੇ ਆ ਕਿ ਸਾਡਾ ਕਰਾਓ ਕੰਮ, ਕਰਾਓ ਕੰਮ, ਕਰਾਂਦਾ ਕੋਈ ਹੈ ਨਹੀਂਗਾ। ਹਾਰ ਕੇ ਗੇੜੇ ਕੱਟ ਕੇ ਆ ਜਾਂਦੇ ਆ।
ਸੀਵਰੇਜ ਬੋਰਡ ਵਾਲਿਆਂ ਕੋਲੇ ਵੀ ਜਾਏ, ਕੋਈ ਨਹੀਂ ਉੱਤਾ ਚੱਕਦਾ ਜੀ।
ਠੀਕ ਹੈ, ਕਹਿੰਦੇ ਕੀ ਨਾ
ਸਾਡੇ ਕੋਲੇ ਸਮਾਨ ਹੈ ਨਹੀਂ ਵੀ ਜਿਹੜਾ ਇਹ ਇਹ ਸਮਾਨ ਹੈ ਨਹੀਂ ਕਹਿੰਦੇ ਸਾਡਾ ਇਹਦੇ 'ਚ ਪਾਉਣ ਨੂੰ ਵੀ ਮਹਿਕਮੇ ਕੋਲੇ।
ਜਦੋਂ ਫਿਰ ਇਹ ਘਰ ਢਹਿ ਜਾਣਗੇ ਜਾਂ ਇਹ ਦੀਵਾਰ ਡਿੱਗ ਪਊਗੀ, ਤਰੇੜਾਂ ਆ ਜਾਣਗੀਆਂ, ਫਿਰ ਆਏਗਾ ਸਮਾਨ।
ਹੋਵੇ ਜੀ ਫੇਰ ਆਵੇ, ਜਾਂ ਉਹਨਾਂ ਨੂੰ ਤਾਂ ਇਹ ਕਹਿਤਾ ਲਾਰਾ ਲਾਤਾ ਜੀ ਸਾਨੂੰ ਜੇ ਕੋਈ ਸਮਾਨ ਦੇਣ ਜਾਂ ਉਹ ਕਰਨਗੇ, ਬੰਦੇ ਆਉਣਗੇ ਤਾਂ ਹੋਊਗਾ ਜੀ ਇਹ।
ਬਿਲਕੁਲ, ਸਾਫ਼ ਤੌਰ ਤੇ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਜਿਹੜੀ ਸਮੱਸਿਆ ਨੂੰ ਲੈ ਕੇ ਮਹੱਲੇ ਦੇ ਲੋਕ ਨੇ ਉਹ ਪਰੇਸ਼ਾਨ ਨੇ, ਉਹ ਕਾਫੀ ਜਿਹੜਾ ਸਮੱਸਿਆ ਸਾਹਮਣੇ ਆ ਰਹੀ ਆ। ਤਾਰਾ ਜੀ, ਤੁਸੀਂ ਖੁਦ ਐਮਸੀ ਹੋ, ਫਿਰ ਜੇ ਤੁਸੀਂ ਇਹ ਮੰਗ ਲੈ ਕੇ ਜਾਂਦੇ ਹੋ ਤਾਂ ਤੁਹਾਡਾ ਤਾਂ ਸਾਰੇ ਅਧਿਕਾਰੀਆਂ ਨਾਲ ਵਾਹ ਪਿਆ ਹੋਵੇਗਾ, ਤਾਂ ਜਵਾਬ ਕੀ ਮਿਲਦਾ?
ਜਵਾਬ ਇਹੀ ਮਿਲਦਾ ਜੀ ਵੀ ਸਾਡੇ ਮਹੱਲਿਆਂ ਦੇ ਲਈ ਕੰਮ ਨਹੀਂ ਹੈਗੇ, ਜਿਹੜੇ ਸਿਫਾਰਸ਼ੀ ਨੇਗੇ, ਜਿਹੜੇ ਲਿਹਾਜ਼ ਵਾਲੇ ਨੇ ਕਮੇਟੀ ਦੇ ਵਿੱਚ ਉਹਨਾਂ ਦੇ ਕੰਮ ਹੁੰਦੇ ਨੇ। ਇਹਦੇ ਲਈ ਮੈਂ ਲਿਖਤੀ ਰੂਪ ਦੇ ਵਿੱਚ ਕੰਪਲੇਂਟਾਂ ਦਿੱਤੀਆਂ ਹੋਈਆਂ ਨੇ ਜੀ। ਡੀਸੀ ਸਾਹਿਬ ਨੇ, ਏਡੀ ਸਾਹਿਬ ਨੇ, ਈਓ ਸਾਹਿਬ ਨੂੰ ਬੁਲਾਇਆ ਸੀਗਾ।
ਡੀਸੀ ਸਾਹਿਬ ਨੂੰ ਮਿਲੇ ਤੁਸੀਂ?
ਡੀਸੀ ਸਾਹਿਬ ਨੂੰ ਮਿਲਿਆ ਜੀ, ਮੰਗ ਪੱਤਰ ਕੰਪਲੇਂਟ ਦਿੱਤੀ ਆ। ਈਓ ਸਾਹਿਬ ਘੱਟੋ ਘੱਟ ਵੀਹ ਪੱਚੀ ਦਿਨ ਹੋ ਗਏ ਹੋਣਗੇ ਜੀ।
ਕਦੋਂ ਮਿਲੇ? ਲੇਟੈਸਟ ਕਦੋਂ ਮਿਲੇ?
ਉਸ ਤੋਂ ਬਾਅਦ ਈਓ ਸਾਹਿਬ ਨੂੰ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਅਵਤਾਰ ਸਿੰਘ ਤਾਰੇ ਦੇ ਬਾਈ ਨੰਬਰ ਦੇ ਵਾਰਡ ਦੇ ਵਿੱਚ ਪਾਣੀ ਦੀਆਂ ਲੀਕੇਜਾਂ ਨੇਗੀਆਂ, ਉਹ ਠੀਕ ਕਰੋ। ਈਓ ਸਾਹਿਬ ਨੇ ਡਾਇਰੀ ਤੇ ਲਿਖ ਲਿਆ, ਉਹ ਡਾਇਰੀ ਤੇ ਹੀ ਲਿਖਿਆ ਰਹਿ ਗਿਆ। ਮੇਰੇ ਲਈ ਤਾਂ ਨਾ ਤਾਂ ਕੋਈ ਉਹਨਾਂ ਲਵੇ ਬੰਦਾ ਜੀ।
ਜੇ ਅਗਰ ਚਾਹੁੰਦੇ ਕੰਮ ਹੋਣਾ ਹੁੰਦਾ ਤਾਂ ਤੁਹਾਡੇ ਹਿਸਾਬ ਦੇ ਨਾਲ ਇਹ ਕਿੰਨੇ ਘੰਟਾ ਦੋ ਘੰਟੇ ਦਾ ਕੰਮ ਹੈ?
ਮੈਂ ਕਹਿਣਾ ਜੀ ਦੋ ਦਿਨ ਦਾ ਕੰਮ ਨਹੀਂ, ਜੇ ਸਹੀ ਤਰੀਕੇ ਨਾਲ ਕਰ ਦੇਣ ਤਾਂ ਦੋ ਦਿਨ ਨਹੀਂ ਲੱਗਦੇ। ਮੈਂ ਕਿਵੇਂ ਦੋ ਦਿਨ ਇੱਥੇ ਮੈਂ ਆਹ ਤੁਹਾਨੂੰ ਬਿੱਲ ਦਿਖਾਏ ਨੇ ਜੀ, ਮੈਂ ਪ੍ਰਾਈਵੇਟ ਬੰਦੇ ਲਾਏ ਜੀ।
ਨਹੀਂ, ਅਸੀਂ ਕਿੰਨਾ ਡੂੰਘਾ ਇੱਥੋਂ ਇਹ ਪਾਈਪਲਾਈਨ ਕਿੰਨੀ,
ਇਹਦੇ ਨਾਲ ਉਰੇ ਉਹ ਹੈਗਾ ਜੀ ਆਪਣਾ ਕੀ ਕਹਿੰਦੇ ਉਹਨਾਂ ਨੂੰ ਬਾਲ ਹੈਗਾ। ਇਹ ਉਰੇ ਸਾਨੂੰ ਇਹ ਵੀ ਡਰ ਹੈਗਾ ਜੀ ਵੀ ਜੇ ਕਿਤੇ ਰੇਲਵੇ ਦੀ ਮੈਂ ਜੇਬੀਸੀ ਮਸ਼ੀਨ ਲਵਾ ਕੇ ਪਟਾਉਣ ਲੱਗ ਜਾ, ਠੀਕ ਹੈ ਨਾ ਜੀ, ਕੱਲ ਨੂੰ ਮੇਰੇ ਤੇ ਪਰਚਾ ਹੋ ਜਾਊਗਾ। ਜਿਹੜੇ ਮੈਂ ਪਲੰਬਰ ਪ੍ਰਾਈਵੇਟ ਲਾਉਂਗਾ ਉਹਨਾਂ ਤੇ ਪਰਚਾ ਹੋ ਜੂ। ਹੁਣ ਮੈਂ ਸਰਕਾਰੀ ਨੂੰ ਕੰਪਲੇਂਟ ਦਿੱਤੀ ਆ।
ਕਿਉਂਕਿ ਇਹ ਜਗ੍ਹਾ ਰੇਲਵੇ ਦੀ ਹੈ,
ਹੁਣ ਰੇਲਵੇ ਨੂੰ ਮਤਲਬ ਜੇ ਕਿਤੇ ਰੇਲਵੇ ਦੀ ਤਾਰ ਆ ਗਈ, ਤਾਰ ਤਾਰ ਵੱਢੀ ਗਈ ਤਾਂ ਪਰਚਾ ਕਰ ਦੇਣਗੇ। ਉਹਨਾਂ ਨੇ ਪਹਿਲਾਂ ਇੱਕ ਗਲਤੀ ਨਾਲ ਕਿਸੇ ਨੇ ਜੇਬੀਸੀ ਮਸ਼ੀਨ ਲਾ ਲਈ ਜੀ ਅੱਗੇ, ਉਹ ਤਾਰ ਵੱਢੀ ਗਈ, ਉਹਨਾਂ ਤੇ ਪਰਚਾ ਹੋ ਗਿਆ।
ਜਦ ਕਿ ਮਹਿਕਮਾ ਸਰਕਾਰੀ ਮਹਿਕਮੇ ਦਾ ਕੰਮ ਆ, ਆਪਣੇ ਲੈਵਲ ਦੇ ਤੌਰ ਦੇ ਉੱਪਰ ਜਿਹੜਾ ਇਹ ਕੰਮ ਕਰਨ।
ਹਾਂ, ਇਹ ਸਰਕਾਰੀ
ਇਹ ਵੀ ਇਹ ਇਹ ਵੀ
ਬਣਾ ਸਕਦਾ
ਸਰਕਾਰੀ ਮੁਲਾਜ਼ਮ ਹੀ ਕਰਵਾ ਸਕਦੇ ਨੇ ਇਹ ਕੰਮ, ਸਾਡੇ ਵਾਸਤੇ ਤਾਂ ਨਹੀਂ ਹੈਗਾ। ਉਲਟਾ ਸਾਡੇ ਪੁਲ- ਆਹ ਕਰ- ਪਰਸੋਂ ਚੌਥੇ ਪੁਲਿਸ ਨੇ ਆ ਕੇ ਬੰਦ, ਮੁਲਾਜ਼ਮਾਂ ਨੇ ਬੰਦ ਕਰਾਤਾ ਕੰਮ, ਕਿਉਂਕਿ ਪ੍ਰਾਈਵੇਟ ਕਰਨ ਲੱਗ ਰਹੇ ਸੀ ਅਸੀਂ ਆਪਣੇ ਦੇ।
ਮੈਂ ਬੰਦ ਕੀਤਾ ਜੀ, ਆਪ ਬੰਦ ਕੀਤਾ ਮੈਂ ਮੈਂ ਬੰਦ ਕਰਾਇਆ ਨੇ।
ਹਾਂ, ਇਹਨਾਂ ਨੇ ਬੰਦ ਕਰਾਇਆ।
ਮੈਂ ਕਿਹਾ ਜੀ ਯਾਰ ਰੇਲਵੇ ਵਾਲਿਆਂ ਨੇ ਸਾਡੇ ਤੇ ਪਰਚਾ ਕਰਤਾ, ਅਸੀਂ ਕਿੱਥੇ ਜਾਵਾਂਗੇ?
ਅੱਛਾ, ਨਾਲੇ ਤਾਂ ਤੁਸੀਂ ਜਿਹੜਾ ਗੰਦਾ ਪਾਣੀ ਪੀਵੋ, ਨਾਲੇ ਤੁਸੀਂ ਉਹਦਾ ਕੰਮ ਕਰਵਾਵੋ, ਨਾਲੇ ਫਿਰ ਤੁਹਾਨੂੰ ਡਰ ਤੁਹਾਡੇ ਤੇ ਕਾਰਵਾਈ ਦਾ।
ਡਰ ਹਾਂਜੀ ਕਾਰਵਾਈ ਦਾ। ਹੁਣ ਪਰਚਾ ਹੋਇਆ ਜੀ ਪਹਿਲਾਂ ਸਾਡੇ ਦੋ ਚਾਰ ਦਿਨ ਹੀ ਹੋਏ ਨੇ ਅੱਗੇ, ਉੱਥੇ ਰੇਲਵੇ ਦੇ ਉਹਨਾਂ ਨੇ ਕਿਤੇ ਪੱਟਣ ਲੱਗ ਗਏ ਜੀ।
ਅੱਛਾ, ਫਿਰ ਜਦੋਂ ਪਾਣੀ ਕੱਢਦੇ ਹੋ ਘਰੋਂ ਦੁਬਾਰੇ ਟੂਟੀਆਂ ਦੇ ਵਿੱਚ ਆਉਂਦਾ ਇਹ ਪਾਣੀ ਗੰਦਲਾ?
ਗੰਦਾ ਆਂਦਾ, ਬਿਲਕੁਲ ਗੰਦਾ ਪਾਣੀ ਆ ਰਿਹਾ। ਮਿ-
ਜਦੋਂ ਮੋਟਰਾਂ ਚੱਲਦੀਆਂ ਨੇ ਨਾ, ਪੰਪ ਚੱਲਦੇ ਨੇ, ਫਿਰ ਅੰਦਰ ਖਿੱਚ ਲੈਂਦੇ ਨੇ ਵਾਪਸ ਪਾਣੀ।
ਅਸੀਂ ਤਾਂ ਗੁਰਦੁਆਰੇ ਚੋਂ ਲਿਆ ਕੇ ਪੀਂਦੇ ਆ ਪਾਣੀ, ਸ- ਅਮ, ਅਹ, ਭਰ ਕੇ ਕੇਨੀਆਂ ਲੈ ਕੇ ਆਉਂਦੇ ਹਾਂ ਅਸੀਂ, ਉਹ ਪਾਣੀ ਪੀਂਦੇ ਹਾਂ ਅਸੀਂ, ਪਾਣੀ ਪੀਂਦੇ ਨਹੀਂ ਪਾਣੀ।
ਹਾਂ।
ਮੇਰਾ ਸਾਰਿਆਂ ਨੂੰ ਕਿਹਾ ਹੋਇਆ ਜੀ ਦਸ ਮਿੰਟ ਜਦੋਂ ਟੂਟੀ ਚੱਲਦੀ ਹੈ ਨਾ, ਦਸ ਮਿੰਟ ਟੂਟੀ ਚਲਾ ਕੇ ਛੱਡਣੀ ਪੈਂਦੀ ਹੈ ਸਾਨੂੰ, ਉਸ ਤੋਂ ਬਾਅਦ ਪਾਈਪਾਂ ਵਾਲਾ ਪਾਣੀ ਨਿਕਲਦਾ ਸਾਫ਼ ਹੁੰਦਾ
ਅੱਛਾ, ਜਿਹੜਾ ਇਹ ਪਾਣੀ ਹੈ ਫਿਰ ਇਹ ਕਿੰਨੇ ਕੁ ਘਰਾਂ ਤੱਕ ਇਦਾਂ ਦਾ ਜਿਹੜਾ ਗੰਦ?
ਆ ਸਾਰੀ ਮਤਲਬ ਇਹ ਸਾਰੇ ਇਹਨੂੰ ਏਰੀਆ ਨੂੰ ਮਤਲਬ ਕਰਦਾ ਜੀ, ਟੱਚ ਕਰਦਾ ਗਿਆ, ਕਿਉਂਕਿ ਜਦੋਂ ਜਿੱਥੇ ਤੱਕ ਪਾਈਪਾਂ ਦੇ ਪਾਣੀ ਭਰ ਗਿਆ, ਦੁਪਹਿਰ ਦਾ ਪਾਣੀ ਭਰਿਆ ਹੋਇਆ ਪਾਈਪਾਂ 'ਚ, ਹੁਣ ਪਹਿਲਾਂ ਇਹ ਆਇਆ, ਹੁਣ ਵਾਪਸ ਜਦੋਂ ਬੈਕ ਜਾਊਗਾ ਪਾਈਪਾਂ 'ਚ ਹੀ ਰਹੂਗਾ। ਜਦੋਂ ਟੂਟੀ ਛੱਡਾਂਗੇ ਉਹ ਪਹਿਲਾਂ ਜਿਹੜਾ ਪਾਈਪਾਂ ਵਾਲਾ ਪਾਣੀ ਉਹ ਆਊਗਾ, ਜਦੋਂ ਮੋਟਰ ਵਾਲਾ ਪਾਣੀ ਤਾਂ ਸਾਡੇ ਫੇਰ
ਹੁਣ ਵੀ ਆਪਾਂ ਦੇਖ ਰਹੇ ਹਾਂ ਜਿਹੜਾ ਇਹ ਪਾਣੀ ਸਾਫ਼ ਪਾਣੀ ਨਹੀਂ ਹੈਗਾ, ਜਿਹੜਾ ਵਾਪਸ ਆਇਆ ਤਾਂ ਵੀ ਗੰਦਾ ਪਾਣੀ ਆਇਆ।
ਗੰਦਾ ਆ ਰਿਹਾ ਜੀ। ਹੁਣ ਇਹ ਤੋਂ ਬਾਅਦ ਜਦੋਂ ਇਹ ਭਰ ਗਿਆ, ਉਦੋਂ ਬਾਅਦ ਭਰਨ ਤੋਂ ਬਾਅਦ ਇਹਦੇ 'ਚ ਜਾਊਗਾ, ਜਿੰਨਾ ਬਚ ਗਿਆ ਉਸ ਤੋਂ ਬਾਅਦ ਰਾਤ ਨੂੰ ਨੌ ਵਜੇ ਨੌ ਵਜੇ ਟੂਟੀ
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਇਹ ਪਾਣੀ ਹੈ ਇੱਥੋਂ ਚੱਲ ਪਿਆ ਤੇ ਇਸ ਤੋਂ ਬਾਅਦ ਜਦੋਂ ਇਹ ਟੋਆ ਜਿਹੜਾ ਭਰਿਆ ਜਾਏਗਾ ਤੇ ਇਸ ਤੋਂ ਬਾਅਦ ਫਿਰ ਇਹਦੇ ਵਿੱਚ ਦੀ ਜਿਹੜਾ ਪਾਣੀ ਹੈ ਜਿਹੜਾ ਇਹ ਵਾਪਸ ਜਿਹੜਾ ਰੋਡ ਦੇ ਉੱਪਰ ਜਾਏਗਾ। ਤੁਸੀਂ ਰੋਡ ਦੇ ਉੱਪਰ ਜਿਹੜਾ ਇਹ ਪਾਣੀ ਖੜਾ ਇਸੇ ਅ, ਜਿਹੜੀ ਸਪਲਾਈ ਦਾ ਪਾਣੀ ਹੈ ਜਿਹੜਾ, ਜਿਸ ਨੂੰ ਲੈ ਕੇ ਲਗਾਤਾਰ ਇਹ ਪਾਣੀ ਇਸ ਤਰੀਕੇ ਨਾਲ ਅ, ਇਹ ਰੋਡ ਦੇ ਉੱਪਰ ਜਾ ਰਿਹਾ। ਹਾਲਾਂਕਿ ਜਿਹੜੀ ਇਹ ਅ, ਜਿਹੜੀ ਰੋਡ ਹੈ, ਪ੍ਰਾਪਰਟੀ ਹੈ ਜਿਹੜੀ, ਉਹ ਰੇਲਵੇ ਦੀ ਹੈ, ਕਿਉਂਕਿ ਰੇਲਵੇ ਦੇ ਅਧੀਨ ਜਿਹੜਾ ਸਾਰਾ ਕੰਮਕਾਜ ਆਉਂਦਾ, ਤਾਂ ਉਸ ਨੂੰ ਦੇਖਦੇ ਹੋਏ ਅ, ਜਿਹੜੇ ਇਹ ਲੋਕ ਨੇ ਜਿਹੜੇ ਆਪਣੇ ਪ੍ਰਾਈਵੇਟ ਤੌਰ ਦੇ ਉੱਪਰ ਵੀ ਜਿਹੜਾ ਆਪਣਾ ਉਹ ਕੰਮ ਜਿਹੜਾ ਉਹ ਨਹੀਂ ਕਰ ਸਕਦੇ, ਤਾਂ ਉਹਨੂੰ ਡਰ ਹੈ ਕਿਤੇ ਕਾਰਵਾਈ ਇਹਨਾਂ ਦੇ ਉੱਪਰ ਨਾ ਹੋ ਜਾਵੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੀ ਸਮੱਸਿਆ ਦਾ ਹੱਲ ਪ੍ਰਸ਼ਾਸਨ ਅ, ਕਦੋਂ ਕਰਦਾ, ਜਾਂ ਫਿਰ ਜਿਵੇਂ ਇਹ ਕਹਿ ਰਹੇ ਨੇ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਅ, ਉੱਚ ਅਧਿਕਾਰੀਆਂ ਤੱਕ ਜਾ ਰਹੇ ਨੇ, ਕੰਪਲੇਂਟਾਂ ਦੇ ਰਹੇ ਨੇ, ਸੰਬੰਧਿਤ ਮਹਿਕਮਿਆਂ ਨਾਲ ਅ, ਸੰਪਰਕ ਕਰ ਰਹੇ ਨੇ, ਪਰ ਹੋ ਇੱਥੇ ਕੁਝ ਵੀ ਨਹੀਂ ਰਿਹਾ। ਜਦੋਂ ਥੋੜਾ ਜਿਹਾ ਪਾਣੀ ਅ, ਸੁੱਕ ਜਾਂਦਾ ਤਾਂ ਫਿਰ ਰੇਤਾ ਉੱਡਦਾ ਹੈ, ਬਿਮਾਰੀਆਂ ਲੱਗਦੀਆਂ ਨੇ। ਜੇ ਅਗਰ ਪਾਣੀ ਆ ਜਾਂਦਾ ਤਾਂ ਫਿਰ ਗੰਦੀ ਬਦਬੂ ਹੈ ਜਿਹੜੀ ਉਹ ਇੱਥੋਂ ਅ, ਜਿਹੜੀ ਅ, ਆਉਣੀ ਸ਼ੁਰੂ ਹੋ ਜਾਂਦੀ ਹੈ।